ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਜਿਵੇਂ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਇਸ ਸਮੇਂ ਕਈ ਸਾਰੇ ਕਿਸਾਨ ਸਾਥੀਆਂ ਦੇ ਖੇਤਾਂ ਦੇ ਹਾਲਾਤ ਇਹ ਹੋ ਗਏ ਹੈ ਕਿ ਪਨੀਰੀ ਧੌੜੀਆਂ ਦੇ ਵਿੱਚ ਪੀਲੀ ਤੇ ਫਿਰ ਚਿੱਟੀ ਪੈ ਗਈ। ਮਤਲਬ ਕਿ ਜਿਵੇਂ ਤੁਸੀਂ ਆਹ ਬੂਟਾ ਦੇਖ ਰਹੇ ਹੋ, ਪਹਿਲਾਂ ਪੀਲੀ ਪੈਂਦੀ ਹੈ, ਫਿਰ ਨਵਾਂ ਪੱਤਾ ਚਿੱਟਾ ਹੁੰਦਾ ਹੈ, ਸਾਰਾ ਬੂਟਾ ਹੀ ਪੀਲੇ ਤੋਂ ਚਿੱਟਾ ਹੋਣਾ ਸ਼ੁਰੂ ਹੋ ਜਾਂਦਾ ਹੈ, ਕੱਦ ਛੋਟਾ ਰਹਿ ਜਾਂਦਾ ਹੈ ਤੇ ਬੂਟਾ ਐਂ ਲੱਗਦਾ ਜਿਵੇਂ ਜ਼ਮੀਨ 'ਚ ਵੜ ਗਿਆ ਹੁੰਦਾ ਹੈ। ਤੇ ਇਹ ਹਾਲਾਤ ਖੇਤ ਦੇ ਵਿੱਚ ਉੱਚੀਆਂ ਧੌੜੀਆਂ, ਕਿ ਜਿੱਥੇ ਪਾਣੀ ਘੱਟ ਖੜਦਾ ਹੈ, ਉਹੋ ਜਿਹੀ ਜਗ੍ਹਾ ਤੇ ਜ਼ਿਆਦਾ ਦੇਖਣ ਨੂੰ ਮਿਲ ਰਹੇ ਹੈ। ਇਹ ਹੈ ਕੀ, ਇਹਨੂੰ ਕਿਵੇਂ ਕੰਟਰੋਲ ਕਰਾਂਗੇ, ਇਹ ਸਭ ਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan ਜਾਂ Facebook page ਨੂੰ ਲਾਈਕ ਤੇ ਸਬਸਕ੍ਰਾਈਬ ਕਰ ਸਕਦੇ ਹੋ, ਤਾਂ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਸਾਥੀਓ, ਇਸ ਖੇਤ 'ਚ ਦੋ ਚੀਜ਼ਾਂ ਨੇ। ਇੱਕ ਤਾਂ ਜਿਹੜਾ ਸਾਹਮਣੇ ਦੇਖ ਰਹੇ ਹੋ ਕਿ ਆਪਣੀ ਗਰਮੀ ਦੇ ਨਾਲ ਪੱਤੇ ਮੱਚੇ ਹੈ ਤੇ ਦੂਜਾ ਪਾਣੀ ਦੀ ਘਾਟ ਕਰਕੇ ਲੋਹੇ ਦੀ ਘਾਟ ਆਈ ਹੋਈ ਹੈ। ਲੋਹੇ ਦੀ ਘਾਟ ਹਮੇਸ਼ਾ ਉਸ ਟਾਈਮ ਤੇ ਆਉਂਦੀ ਹੈ ਜਦੋਂ ਖੇਤ 'ਚ ਪਾਣੀ ਦੀ ਘਾਟ ਹੋਵੇ, ਜਿੱਥੇ ਪਾਣੀ ਘੱਟ ਖੜਦਾ ਹੋਵੇ। ਹੁਣ ਸਾਡੇ ਕੋਲੇ ਡਬਲ ਦਿੱਕਤ ਹੈ। ਪਹਿਲੀ ਗੱਲ ਤਾਂ ਹੈਗੀ ਕਿ ਅਸੀਂ ਖੇਤ ਦੇ ਵਿੱਚ ਪਾਣੀ ਭਰ ਕੇ ਖੜਾ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਕਿਉਂਕਿ ਦਿਨ ਦੇ ਸਮੇਂ ਗਰਮੀ ਹੁੰਦੀ ਹੈ। ਪਰੰਤੂ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਹੁਣ ਅੱਜ 24 ਮਈ 2025, ਅਗਲੇ ਦਿਨਾਂ 'ਚ ਗਰਮੀ ਬਹੁਤੀ ਜ਼ਿਆਦਾ ਨਹੀਂ ਪਏਗੀ। ਇਹ ਨਹੀਂ ਹੈਗਾ ਕਿ ਠੰਡ ਪੈਣ ਲੱਗ ਪਊਗੀ, ਮੁੜਕਾ ਤਾਂ ਜ਼ਿਆਦਾ ਆਊਗਾ, ਪਰੇਸ਼ਾਨ ਵੀ ਜ਼ਿਆਦਾ ਹੋਵੋਗੇ ਕਿਉਂਕਿ ਹਵਾ 'ਚ ਨਮੀ ਹੋਊਗੀ, ਲੇਕਿਨ ਤਾਪਮਾਨ ਜਿਵੇਂ 2 ਦਿਨ ਪਹਿਲਾਂ 45 ਪਾਰ ਕਰ ਚੱਲਿਆ ਸੀ, ਉਹ ਚੀਜ਼ ਨਹੀਂ ਬਣੇਗੀ। ਹੁਣ ਇਹ ਤੁਸੀਂ ਦੇਖੋ, ਆਹ ਜੜ ਸਾਫ਼ ਹੈ, ਕਿਉਂਕਿ ਕਈ ਵਾਰੀ ਕਿਸਾਨ ਵੀਰ ਕਹਿ ਦਿੰਦਾ ਕਿ ਬੂਟਾ ਪੀਲਾ ਪੈ ਗਿਆ, ਨੀਮਾਟੋਡ ਆ ਗਿਆ। ਨੀਮਾਟੋਡ ਅਲੱਗ ਚੀਜ਼ ਹੁੰਦਾ ਹੈ। ਆਹ ਜੜ ਦੇਖਿਓ, ਆਹ ਜਿਹੜੀ ਹੁਣ ਫੋਟੋ ਅੱਡ ਤੋਂ ਫੋਟੋ ਸ਼ੇਅਰ ਕੀਤੀ ਮੈਂ ਉੱਤੇ, ਜੜ ਦੇ ਵਿੱਚ ਨਿੱਕੀਆਂ ਨਿੱਕੀਆਂ ਗੰਢਾਂ ਹੈ। ਜੇ ਉਹ ਗੰਢਾਂ ਤਾਂ ਫੇਰ ਨੀਮਾਟੋਡ ਹੈ, ਸਮਝ ਗਏ? ਤਾਂ ਫੇਰ ਆਪਾਂ ਨੀਮਾਟੋਡ ਦਾ ਇਲਾਜ ਕਰਾਂਗੇ। ਤਾਂ ਆਮ ਤੌਰ ਤੇ ਜਿੱਥੇ ਪਾਣੀ ਘੱਟ ਖੜਦਾ ਹੈਗਾ, ਜਿਹੜੇ ਉੱਚੇ ਥਾਂ ਹੈਗੇ ਆ, ਜੇ ਉੱਥੇ ਨਵਾਂ ਪੱਤਾ ਪੀਲਾ ਪੈ ਗਿਆ, ਫਿਰ ਚਿੱਟਾ ਪੈ ਗਿਆ, ਫਿਰ ਸਾਰਾ ਬੂਟਾ ਚਿੱਟਾ ਹੋ ਗਿਆ, ਜ਼ਮੀਨ 'ਚ ਵੜਨ ਲੱਗ ਪਿਆ, ਤੇ ਲੋਹੇ ਦੀ ਘਾਟ ਹੈ। ਲੋਹੇ ਦੀ ਘਾਟ ਹੈ ਤਾਂ ਪਹਿਲਾ ਕੰਮ ਇਹ ਕਰਨਾ, ਖੇਤ 'ਚ ਪਾਣੀ ਵੱਧ ਤੋਂ ਵੱਧ ਪਿਲਾਓ। ਸ਼ਾਮ ਦੇ ਟਾਈਮ ਵੱਟਾਂ ਉੱਚੀਆਂ ਕਰਕੇ ਪਾਣੀ ਪੂਰਾ ਭਰ ਦਿਓ ਤਾਂ ਕਿ ਜ਼ਿਆਦਾਤਰ ਟਾਈਮ ਪਾਣੀ ਖੜਾ ਰਹੇ। ਦੁਪਹਿਰ ਵੇਲੇ ਜਦੋਂ ਪਾਣੀ ਗਰਮ ਹੁੰਦਾ, ਉਸ ਸਮੇਂ ਪਾਣੀ ਜ਼ਰਾ ਘੱਟ ਕਰ ਲਓ, ਇੰਨਾ ਤੁਸੀਂ ਕਰ ਸਕਦੇ ਹੋ। ਤੇ ਬਾਕੀ ਇਹ ਤੇ ਆਪਾਂ ਸਪਰੇਅ ਕਰਨੀ। ਸਪਰੇਅ ਆਪਾਂ ਕਰਨਾ ਲੋਹੇ ਦਾ, ਜਿਹੜਾ 19% ਵਾਲਾ ਲੋਹਾ ਮਿਲਦਾ। ਜ਼ਮੀਨ 'ਚ ਲੋਹਾ ਪਾਉਣ ਦਾ ਕੋਈ ਫਾਇਦਾ ਨਹੀਂ ਹੋਣਾ। 19% ਵਾਲਾ ਲੋਹਾ ਲਿਆਓ, 150 ਗ੍ਰਾਮ ਟੈਂਕੀ ਦਾ ਪਾਓ, ਪਾ ਕੇ ਤੇ ਉੱਤੇ ਸਪਰੇਅ ਕਰ ਦਿਓ।
ਦੋ ਤਿੰਨ ਸਪਰੇਅ 2-2 3-3 ਦਿਨ ਦੇ ਵਕਫੇ ਦੇ ਉੱਤੇ ਇਹ ਤੇ ਕਰਾਂਗੇ, ਨਾਲ ਪਾਣੀ ਭਰ ਕੇ ਰੱਖਾਂਗੇ, ਪਨੀਰੀ ਕਾਲੀ ਸ਼ਾਹ ਹੋ ਜਾਏਗੀ। ਕਿੰਨੇ ਸਾਲਾਂ ਦਾ ਤਜਰਬਾ, ਬਹੁਤ ਸਾਰੇ ਕਿਸਾਨ ਇਸ ਵੀ ਤਰੀਕੇ ਨਾਲ ਠੀਕ ਕਰ ਰਹੇ ਹੈ, ਤਾਂ ਇਹ 'ਚ ਕੋਈ ਘਬਰਾਉਣ ਦੀ ਲੋੜ ਨਹੀਂ। ਹੁਣ ਕਈ ਵੀਰ ਕਹਿੰਦੇ ਕਿ ਮੈਂ ਵਿੱਚ ਜਿੰਕ ਪਾ ਲਾਂ, ਕਾਹਤੋਂ ਪਾਉਣੀ? ਜੇ ਜਿੰਕ ਦੀ ਘਾਟ ਹੈ ਤਾਂ ਜਿੰਕ ਦਾ ਥੱਲੇ ਛਿੱਟਾ ਦੇ ਦਿਓ। ਮੈਂ ਬਾਰ-ਬਾਰ ਮੇਰਾ ਇੱਕੋ ਡਾਇਲੋਗ ਹਮੇਸ਼ਾ ਯਾਦ ਰੱਖਣਾ, ਮੇਰੀ ਸਬਜ਼ੀ 'ਚ ਨੂਣ ਘੱਟ ਹੈ ਤਾਂ ਨੂਣ ਦੀ ਚੁੰਡੀ ਪਾ ਦਿਓਗੇ, ਮੇਰੀ ਸਬਜ਼ੀ ਸਵਾਦ ਆ ਜਾਊਗੀ। ਜੇ ਤੁਸੀਂ ਕਹੋਗੇ ਕਿ ਮੈਂ ਗਰਮ ਮਸਾਲਾ ਪਾ ਦਿਆਂ, ਫਲਾਨਾ ਮਸਾਲਾ ਪਾ ਦਿਆਂ, ਤਾਂ ਮੇਰੀ ਸਬਜ਼ੀ ਬੇਸਵਾਦੀ ਬਣਨੀ, ਸਵਾਦ ਨਹੀਂ ਹੋਣਾ। ਮੈਨੂੰ ਨੂਣ ਦੀ ਚੁੰਡੀ ਦੀ ਲੋੜ ਤਾਂ ਨੂਣ ਦੀ ਚੁੰਡੀ ਪਾਓ। ਤੁਸੀਂ ਕਿਉਂ ਗਰਮ ਮਸਾਲੇ ਚੱਕੀ ਫਿਰਦੇ ਹੋ? ਇੱਥੇ ਲੋਹੇ ਦੀ ਘਾਟ ਆ, ਲੋਹਾ ਪਾਓ। ਯੂਨੀਵਰਸਿਟੀ ਨੇ ਪਿਛਲੇ ਸਾਲ ਲਾਈਵ ਦੇ ਵਿੱਚ ਸਾਫ਼ ਤੇ ਸਪਸ਼ਟ ਕਰਤਾ ਸੀਗਾ ਕਿ ਜੇਕਰ ਲੋਹਾ, ਜਿੰਕ, ਕਲੀ ਦਾ ਪਾਣੀ ਰਲਾ ਕੇ ਆਪਾਂ ਸਪਰੇਅ ਕਰਦੇ ਹਾਂ ਤੇ ਉਹਦੇ ਨਾਲ ਤੇ ਇਹਨਾਂ ਦਾ ਅਸਰ ਘਟ ਜਾਂਦਾ ਹੈ, ਆਪਸ ਪਾਟ ਜਾਂਦੇ ਆ। ਇਸ ਕਰਕੇ ਕੱਲੀ 19% ਵਾਲਾ ਥੈਲੇ ਵਾਲਾ ਲੋਹਾ ਜਿਹਾ ਲੈ ਕੇ ਆਓ, 150 ਗ੍ਰਾਮ ਟੈਂਕੀ ਦਾ ਪਾਓ ਤੇ ਪਾ ਕੇ ਸਪਰੇਅ ਕਰੋ, ਸਸਤਾ ਜਿਹਾ ਹੁੰਦਾ। ਦੋ ਤਿੰਨ ਸਪਰੇਅ ਤੁਹਾਡੀ ਬੱਲੇ ਬੱਲੇ ਹੋ ਜਾਣੀ, ਫਸਲ ਵਧੀਆ ਹੋ ਜਾਣੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।